ਕੇਂਦਰ ਸਰਕਾਰ ਹਾਏ ਹਾਏ, ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਰੋ ਕਿਸਾਨੀ ਮੰਗਾਂ ਲਾਗੂ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਸਾਨੂੰ ਵੀ ਕਿਸਾਨ ਆਗੂ, ਬਜ਼ੁਰਗ ਆਗੂ ਜਗਜੀਤ ਸਿੰਘ ਡੱਲੇਵਾਲ ਕੈਂਸਰ ਤੋਂ ਪੀੜਤ ਪਰ ਦ੍ਰਿੜ ਇਰਾਦੇ ਦਾ ਇਨਸਾਨ, ਜਿਹੜਾ ਕੇਂਦਰ ਦੀ ਮੋਦੀ ਸਰਕਾਰ, ਹਰਿਆਣੇ ਦੀ ਸੈਣੀ ਸਰਕਾਰ ਦੇ ਖਿਲਾਫ ਆਪਣਾ ਦ੍ਰਿੜ ਇਰਾਦੇ ਨਾਲ ਸਤਾਰਵਾਂ ਦਿਨ ਲੈ ਗਿਆ ਭੁੱਖ ਹੜਤਾਲ ਦਾ। ਉਹਦਾ ਕਾਰਨ ਸਿਰਫ ਇੰਨਾ ਹੀ ਹੈ ਕਿ ਪਹਿਲਾਂ ਕੇਂਦਰ ਦੀ ਸਰਕਾਰ ਨੇ ਜਿਹੜਾ ਕਾਲੇ ਕਾਨੂੰਨ ਲਿਆਂਦੇ, ਫਿਰ ਮੋਦੀ ਸਾਹਿਬ ਨੇ, ਪ੍ਰਧਾਨ ਮੰਤਰੀ ਜੀ ਨੇ ਰੱਦ ਕਰਤੇ। ਰੱਦ ਕਰਨ ਤੋਂ ਬਾਅਦ ਜਿਹੜੇ ਮੰਗਾਂ ਸੀ ਉਹ ਜਿਉਂ ਦੀਆਂ ਤਿਉਂ ਰਹਿ ਗਈਆਂ। ਇੱਕ ਸਾਲ ਹੋ ਗਿਆ ਸ਼ੰਭੂ ਤੇ ਇੱਧਰ ਖਨੌਰੀ ਬਾਰਡਰ ਤੇ ਬੈਠਿਆਂ ਨੂੰ, ਉੱਥੋਂ ਨਾ ਟੱਸ ਤੋਂ ਮੱਸ ਜਾਂ ਨਾ ਸਰਕਾਰਾਂ ਹੁੰਦੀਆਂ ਦਿਖੀਆਂ। ਫਿਰ ਕੀ ਕਰਿਆ ਇਹਨਾਂ ਨੇ? ਆਪਣਾ ਐਲਾਨ ਕਰਿਆ ਕਿ ਅਸੀਂ ਦਿੱਲੀ ਨੂੰ ਮਾਰਚ ਕਰਾਂਗੇ। ਜਦੋਂ ਉਹਨਾਂ ਨੇ ਕਿਹਾ ਵੀ ਤੁਸੀਂ ਟਰੈਕਟਰ ਟਰਾਲੀਆਂ ਤੇ ਨਾ ਆਓ, ਇਹ ਤੁਹਾਡੇ ਟੈਂਕ ਬਣ ਗਏ, ਕਿ ਤੁਸੀਂ ਪੈਦਲ ਆ ਸਕਦੇ ਹੋ। ਫਿਰ ਇਹਨਾਂ ਨੇ ਕਿਹਾ ਠੀਕ ਹੈ, ਅਸੀਂ ਪ੍ਰਵਾਨ ਕਰਦੇ ਹਾਂ। ਇੱਕ ਸੌ ਇੱਕ ਜਥਾ ਜਾਂ ਪੈਦਲ ਤੁਰਨ ਲੱਗਿਆ ਪਾਤੜਾਂ ਤੇ ਖਨੌਰੀ ਤੋਂ। ਇਹਨਾਂ ਨੇ ਉਹਨੂੰ ਦਿੱਲੀ ਵਾਲਿਆਂ ਨੇ ਦੇ ਹੁਕਮ ਦੇ ਨਾਲ ਹਰਿਆਣੇ ਵਾਲਿਆਂ ਨੇ, ਸੈਣੀ ਸਰਕਾਰ ਨੇ ਉਸੇ ਤਰ੍ਹਾਂ ਪਿਛਲੀ ਤਰ੍ਹਾਂ ਕਿ ਉਵੇਂ ਜਿਵੇਂ ਗੋਲੇ ਛੱਡ, ਰਬੜ ਦੀਆਂ ਗੋਲੀਆਂ ਮਾਰ, ਪਾਣੀ ਦੀਆਂ ਬੌਛਾੜਾਂ, ਹਾਲ ਉਹੀ ਜਿਉਂਦਾ ਤਿਉਂ ਕਰਤਾ। ਇਹ ਦਰਸਾਤਾ ਕਿ ਦਿੱਲੀ ਤੁਹਾਡੀ ਨਹੀਂ, ਸਾਡੇ ਇਕੱਲੇ ਹਰਿਆਣੇ ਵਾਲਿਆਂ ਦੀ ਹੈ। ਅਸੀਂ ਕਹਿੰਦੇ ਆ ਕਿ ਸਾਡੇ ਮੈਂਬਰ ਪਾਰਲੀਮੈਂਟ ਵੀ ਦਿੱਲੀ ਚ ਐਮਪੀ ਨੇ, ਰਾਜ ਸਭਾ ਦੇ ਮੈਂਬਰ ਨੇ। ਜਿੰਨਾ ਹੱਕ ਹਰਿਆਣੇ ਵਾਲਿਆਂ ਦਾ ਦਿੱਲੀ 'ਚ ਸਾਡਾ, ਉਹ ਸਾਡੇ ਛੋਟੇ ਭਾਈ ਨੇ, ਅਸੀਂ ਵੱਡੇ ਆ, ਸਾਡਾ ਹੱਕ ਵੱਧ ਬਣਦਾ, ਪਰ ਸਾਨੂੰ ਜੀਟੀ ਰੋਡ ਬੰਦ ਕਰਕੇ ਜਾਣ ਕਿਉਂ ਨਹੀਂ ਦੇ ਰਹੇ? ਅਸੀਂ ਆਪਣੀਆਂ ਮੰਗਾਂ ਦੱਸਣੀਆਂ ਨੇ ਪ੍ਰਧਾਨ ਮੰਤਰੀ ਨੂੰ। ਇੱਥੋਂ ਪੰਜਾਬ ਦੀ ਸਰਕਾਰ ਸਾਡੀ ਰਾਖੀ ਨਹੀਂ ਕਰਦੀ, ਨਾ ਮੂਹਰੇ ਹੋ ਕੇ ਤੁਰਦੀ ਹੈ, ਜਿਹਦੇ ਕਰਕੇ ਇਹਦੇ ਲਈ ਵੀ ਸਾਡੇ ਮਨ 'ਚ ਰੋਸ ਹੈ। ਅਸੀਂ ਡੱਲੇਵਾਲ ਨੇ ਮੇਰੇ ਕਿਹਾ ਕਿ ਅਸੀਂ ਇਹੀ ਕਰ ਸਕਦਾ ਮੈਂ ਤਾਂ ਕਿ ਮੈਂ ਬਹਿਣਾ ਭੁੱਖ ਹੜਤਾਲ ਤੇ, ਸਤਾਰਾਂ ਦਿਨ ਹੋ ਗਏ, ਅੰਨ ਨਾ ਪਾਣੀ, ਉਹਨੇ ਰੱਬ ਨੂੰ ਪਿਆਰੇ ਹੋ ਜਾਣਾ ਜੇ ਨਾ ਸਰਕਾਰਾਂ ਜਾਗੀਆਂ।
ਤੁਸੀਂ ਵੀ ਜਿਹੜਾ ਹੈ ਫਿਰ ਨਿਰਣੇ ਲਿਆ?
ਅਸੀਂ ਤਾਂ ਲਿਆ ਕਿ ਅਸੀਂ ਆਗੂ ਦੇ ਪਿੱਛੇ ਖੜਨਾ ਹੈ। ਸਾਡਾ ਫਰਜ਼ ਬਣਦਾ ਹੈ ਕਿ ਸਾਡਾ ਲੀਡਰ ਕਿਸਾਨਾਂ ਦਾ ਲੀਡਰ ਹੈ, ਉਹ ਨਾ ਕਿ ਕਿਸੇ ਇੱਕ ਪਾਰਟੀ ਦਾ। ਜੇ ਉਹ ਅੱਗੇ ਆ ਕੇ ਜਾਨ ਦੇਣ ਨੂੰ ਤਿਆਰ ਹੈ, ਸਾਡਾ ਫਰਜ਼ ਸੀ। ਤੇ ਮੈਂ ਵੀ ਐਲਾਨ ਕਰਦਾ ਕਿ ਅਕਾਲੀ ਦਲ ਸੁਤੰਤਰ ਰੋਜ਼ ਪੰਜ ਬੰਦੇ ਅਸੀਂ ਗਿਆਰਾਂ ਵਜੇ ਤੋਂ ਚਾਰ ਵਜੇ ਤੱਕ ਪਟਿਆਲਾ ਗੇਟ ਆ ਜਿਹੜਾ ਅੰਬੇਦਕਰ ਦਾ ਬੁੱਤ ਦੇਖ ਰਹੇ ਹੋ, ਇਹਦੇ ਸਾਹਮਣੇ ਬੈਠਿਆ ਕਰਾਂਗੇ। ਹਰੇਕ ਸਰਕਾਰ ਅੰਬੇਦਕਰ ਦੇ ਬੁੱਤ ਨੂੰ ਜ਼ਰੂਰ ਪੂਜਦੀ ਹੈ, ਪਰ ਜਿਹੜਾ ਉਹਦਾ ਵਿਧੀ ਵਿਧਾਨ ਲਿਖਿਆ ਹੋਇਆ ਉਹਦੇ ਤੇ ਅਮਲ ਨਹੀਂ ਕਰਦੀ। ਅਸੀਂ ਅਮਲ ਕਰਾਉਣ ਦੇ ਲਈ ਇਹ ਲੜਾਈ ਲੜਦੇ ਹਾਂ।
ਜਾਣ ਕਿਉਂ ਜਾਣ ਕਿਉਂ ਨਹੀਂ ਦੇ ਰਹੇ ਹੈਗੇ?
ਕਿੰਨਾ ਟਾਈਮ ਤੱਕ
ਕੀ ਕਾਰਨ ਮੰਨਦੇ ਹੋ?
ਸਾਨੂੰ ਬਗਾਨੇ ਗਿਣਦੇ ਨੇ ਜੀ, ਸਾਨੂੰ ਆਪਣੇ ਗਿਣਦੇ ਨਹੀਂ। ਅਸੀਂ ਬਥੇਰਾ ਹੁਣ ਕੀ ਢਿੱਡ ਪਾੜ ਕੇ ਦਿਖਾਈਏ? ਬਾਰਡਰ ਤੇ ਸਾਡੇ ਮੁੰਡੇ ਸਾਰੀਆਂ, ਜਿੱਥੇ ਵੀ ਕੋਈ ਕਰੋਨਾ ਆਇਆ, ਸਾਰਿਆਂ ਨੂੰ ਇੱਕ ਨੰਬਰ ਤੇ ਪੰਜਾਬੀਆਂ ਨੇ ਮੂਹਰੇ ਹੋ ਕੇ ਜਾਨਾਂ ਤਲੀ ਤੇ ਧਰ ਕੇ ਇਹਨਾਂ ਨੇ ਲੰਗਰ ਲਾਏ, ਸਭ ਕੁਝ ਕਰਿਆ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਸਾਡੇ ਪਤਾ ਨਹੀਂ ਕਿ ਪ੍ਰਧਾਨ ਮੰਤਰੀ ਦਾ ਸਾਡੇ ਨਾਲ ਨਿੱਜੀ ਰੰਜਿਸ਼ ਹੈ ਜਿਹਦੇ ਕਰਕੇ ਸਾਡੀ ਸੁਣਵਾਈ ਨਹੀਂ ਕਰ ਰਿਹਾ।
ਕਿੰਨੇ ਟਾਈਮ ਤੱਕ ਹੁਣ ਭੁੱਖ ਹੜਤਾਲ ਜਾਰੀ?
ਅਸੀਂ ਜਿਹੜੀ ਸਾਡੀ ਹੈ, ਅਸੀਂ ਜਿੰਨੀ ਦੇਰ ਡੱਲੇਵਾਲ ਸਾਹਿਬ ਆਪਣਾ ਮੋਰਚਾ ਫਤਿਹ ਕਰਕੇ ਉੱਠਦੇ ਨਹੀਂ, ਉਨੀ ਦੇਰ ਅਸੀਂ ਵੀ ਰੋਜ਼ ਇਹ ਸਤਨਾਮ ਦਾ ਜਾਪ ਕਰਿਆ ਕਰਾਂਗੇ ਤੇ ਗਿਆਰਾਂ ਤੋਂ ਚਾਰ ਵਜੇ ਤੱਕ ਪੰਜ ਬੰਦੇ ਬੈਠੇ।
ਜਿਹੜੇ ਡੱਲੇਵਾਲ ਸਾਹਿਬ ਬੈਠੇ ਨੇ ਤੇ ਭੁੱਖ ਹੜਤਾਲ, ਉਹਨਾਂ ਨੂੰ ਅਸੀਂ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਚੱਲਣ ਵਾਸਤੇ, ਅਸੀਂ ਉਹਨਾਂ ਨੂੰ ਹੌਸਲਾ ਦੇਣ ਵਾਸਤੇ ਉਰੇ ਬੈਠੇ ਹਾਂ ਭੁੱਖ ਹੜਤਾਲ ਤੇ, ਵੀ ਇਹ ਸੁਣਵਾਈ ਸਾਡੀ ਹੋਵੇ ਤਾਂ ਡੱਲੇਵਾਲ ਸਾਹਿਬ ਫਤਿਹ ਮੋਰਚਾ ਕਰਨ। ਇਹ ਇੱਕ ਛੋਟਾ ਜਿਹਾ ਦੀਵਾ ਜਗਾ ਰਿਹਾ ਜਿਹੜਾ ਚਾਨਣਾ ਸਾਰੇ ਪੰਜਾਬ ਦੇ ਵਿੱਚ ਹੋਊਗਾ।